ਇੰਗਲੈਂਡ ਦੇ ਸ਼ਾਹੀ ਪਰਿਵਾਰ ਨੇ ਬੜੀ ਬੇਇੱਜ਼ਤੀ ਮਹਿਸੂਸ ਕੀਤੀ ਕਿ ਇੰਨਾ ਹੀਰਾ ਵਧੀਆ ਡੱਲ ਕਿੱਦਾਂ ਹੋ ਗਿਆ। ਫਿਰ ਉਹਨਾਂ ਆਪਣੇ ਸ਼ਾਹੀ ਜਵਾਰੀ ਸੱਦੇ ਤੇ ਉਹਨਾਂ ਕੋਲ ਤਰਾਸ਼ਿਆ ਹੀਰਾ, ਤਰਾਸ਼ ਤੇ ਹੀਰਾ ਸੱਤ ਸੌ ਤਿਰਾਨਵੇਂ ਕੈਰਟ ਦਾ ਹੀਰਾ ਸੀ। ਅਠਾਰਵੀਂ ਸਦੀ ਦੇ ਸ਼ਸਤਰ ਇੱਥੇ ਹੈਗੇ ਆ, ਸਾਰੇ ਅਸਲੀ ਆ। ਇੱਧਰ ਹੈਗਾ ਤੋਸ਼ਾਖਾਨਾ, ਜਿਹੜਾ ਕਿ ਅੰਦਰ ਇਹਨਾਂ ਨੇ ਸਿੱਕੇ ਵੀ ਰੱਖੇ ਆ, ਅਸਲੀ ਸਿੱਕੇ ਆ। ਕਿਸੇ ਇਹ ਟਾਈਮ ਤੇ ਸੁਰੰਗ ਜਾਂਦੀ ਹੁੰਦੀ ਸੀ ਲਾਹੌਰ ਵੱਲ ਨੂੰ। ਅਸਲ 'ਚ ਕਿਸੇ ਨੇ ਲਿਖਿਆ ਸੀ ਕਿ ਇਹ ਹੀਰਾ ਬਰਬਾਦੀ ਦਾ ਕਾਰਨ ਬਣੇਗਾ ਤੇ ਸੱਚੀ ਬਰਬਾਦੀ ਦਾ ਕਾਰਨ ਬਣਿਆ। ਉਹੀ ਮੰਦਿਰ ਆ, ਸ਼ਿਵਜੀ ਦਾ ਮੰਦਿਰ ਆ, ਸ਼ਾਇਦ ਇੱਥੇ ਦਾਨ ਕਰਨਾ ਚਾਹੁੰਦੇ ਸੀ Maharaja ranjit singh. ਆਹ ਆ ਗਏ Maharaja ranjit singh ਦਾ ਕਿਲ੍ਹਾ। ਆਹ ਇਹਦਾ ਐਂਟਰੀ ਗੇਟ, ਪਹਿਲਾ ਗੇਟ ਆ ਜਾਂਦਾ ਸ਼ੇਰੇ ਪੰਜਾਬ Maharaja ranjit singh ਦੇ, ਤੇ ਇੱਥੋਂ ਇਹਦੀ ਐਂਟਰੀ ਹੁੰਦੀ ਆ। ਇੱਥੇ ਆਏ ਆ, ਇੱਥੇ ਦੱਸਦੇ ਆ ਡੇਢ ਸੌ ਦੋ ਸੌ ਸਾਲ ਪਹਿਲਾਂ ਇੱਥੇ ਸੁਰੰਗਾਂ ਜਾਂਦੀਆਂ ਹੁੰਦੀਆਂ ਸੀ ਲਾਹੌਰ ਵੱਲ ਨੂੰ। ਅੱਗੇ ਤੇ ਆ ਮਿੱਟੀ ਆ, ਅੱਗੇ ਬੰਦ ਆ। ਕਿਸੇ ਇਹ ਟਾਈਮ ਤੇ ਸੁਰੰਗ ਜਾਂਦੀ ਹੁੰਦੀ ਸੀ ਲਾਹੌਰ ਵੱਲ ਨੂੰ। ਲਾਹੌਰ ਬਹੁਤ ਨੇੜੇ ਹੋਈ ਇੱਥੇ, ਮਤਲਬ ਇੱਥੋਂ ਜਾਂਦੇ ਹੁੰਦੇ ਸੀ। ਆਹ ਸਾਰੇ ਮਿੱਟੀ ਪੁਰਾਣੀ ਆ, ਮਤਲਬ ਪੁਰਾਣਾ ਬਣਿਆ ਹੋਇਆ, ਸਭ ਮੱਡ ਕੀਚੜ ਦੇ ਬਣਾਏ ਹੋਏ ਆ, ਚੂਨਾ ਚਾਨਾ ਲਾ ਕੇ ਕੀਚੜ ਦਾ ਬਣਿਆ ਹੋਇਆ। ਇੱਧਰ ਨਾਲ ਦੇ ਨਾਲ ਇੱਧਰ ਕਮਰੇ ਵੀ ਹੈਗੇ ਆ, ਜੋ ਕਿ ਬਹੁਤ ਹੀ ਹੈਰੀਟੇਜ ਪੁਰਾਣੇ ਸਮੇਂ ਦੇ ਬਣੇ ਹੋਏ ਆ। ਪੁਰਾਣੇ ਕਮਰੇ ਬਣੇ ਹੋਏ ਇੱਧਰ ਅੰਦਰ। ਤੇ ਇੱਧਰ ਯਾਰ ਕਾਫੀ ਹਨੇਰਾ ਵਾ, ਅੰਦਰ ਜਾ ਨਹੀਂ ਸਕਦੇ, ਸੋ ਡਰ ਵੀ ਲੱਗਣ ਡਿਆ। ਇੱਧਰ ਤੇ ਇੰਨਾ ਹੀ, ਅੱਗੇ ਤੁਹਾਨੂੰ ਦਿਖਾਉਂਦੇ ਸਾਰਾ, ਜਿੱਥੇ ਜਨਰਲ ਡਾਇਰ ਦਾ ਬੰਗਲੋ ਵੀ ਕਿਹਾ ਜਾਂਦਾ ਤੇ ਮਹਾਰਾਜਾ ਰਣਜੀਤ ਦੇ ਸ਼ਸਤਰ ਵੀ ਰੱਖੇ ਹੋਏ ਆ ਪੁਰਾਣੇ ਢਾਈ ਸੌ ਤਿੰਨ ਸੌ ਸਾਲ ਤੋਂ, ਤੇ ਤੋਸ਼ਾਖਾਨਾ ਵੀ ਦਿਖਾਉਂਦੇ ਆ ਤੁਹਾਨੂੰ। ਆਪਾਂ ਹੁਣ ਜਾਣਦੇ ਆ ਜਿਹੜਾ ਕਿ ਜਨਰਲ ਡਾਇਰ ਦਾ ਬੰਗਲੋ ਵੀ ਕਿਹਾ ਜਾਂਦਾ ਵਾ, ਤੇ Maharaja ranjit singh ਵੀ ਇੱਥੇ ਬੈਠਦੇ ਹੁੰਦੇ ਸੀ ਤੇ ਇੱਥੋਂ ਹੀ ਆਪਣੀ ਨਿਗਰਾਨੀ ਰੱਖਦੇ ਹੁੰਦੇ ਸੀ। ਹੁਣ ਆਪਾਂ ਉਹਦੇ ਵੱਲ ਜਾਂਦੇ ਆ। ਇੱਧਰ ਸੀੜੀਆਂ ਚੜ੍ਹਦੇ ਆ, ਉੱਧਰ ਹੈਗਾ ਤੋਸ਼ਾਖਾਨਾ, ਤੋਸ਼ਾਖਾਨਾ ਵੀ ਜਾਂਦੇ ਆ। ਪਹਿਲਾਂ ਇੱਧਰ ਚੱਲਦੇ ਆ। ਆਹ ਸੀੜੀਆਂ ਇੱਥੇ ਚੱਲਦੇ ਹੁੰਦੇ ਸੀ ਆਪਣੇ ਫੌਜਾਂ, ਇੱਧਰੋਂ ਹੀ ਚੜ੍ਹਦੀਆਂ ਇੱਧਰੋਂ ਹੀ ਉਤਰਦੀਆਂ ਹੁੰਦੀਆਂ ਆਪਣੀਆਂ ਫੌਜ- ਫੌਜਾਂ। ਤਾਂ ਦੇਖੋ ਕਿੰਨੀ ਨਿੱਕੀ ਦੀਵਾਰ ਆ, ਚੂਨੇ ਦੀਆਂ ਬਣਾਈਆਂ ਹੋਈਆਂ ਸਾਰੀਆਂ। ਹੁਣ ਤੇ ਪੇਂਟ ਪੂੰਟ ਹੋ ਗਿਆ, ਪਹਿਲਾਂ ਇਦਾਂ ਹੀ ਮਤਲਬ ਸਾਰੀਆਂ ਚੂਨੇ ਦੇ ਬਣੀਆਂ। ਕਿੰਨੀ ਛੋਟੀ ਦੀਵਾਰ ਆ ਤੇ ਆਹ ਕਿੰਨਾ ਵਧੀਆ ਕਾਫੀ ਪੁਰਾਣਾ ਬਣਿਆ ਹੋਇਆ। ਇਹਦੇ ਅੰਦਰ ਚੱਲਦੇ ਆ। ਕਿਲ੍ਹਾ ਗੋਬਿੰਦਗੜ੍ਹ, ਆਹ ਮਿਊਜ਼ੀਅਮ ਬਣਾਇਆ ਇੱਥੇ ਹੁਣ। ਇੱਥੇ ਸ਼ਸਤਰ ਰੱਖੇ ਗਏ ਸੀ, ਅਠਾਰਵੀਂ ਸਦੀ ਦੇ ਸ਼ਸਤਰ ਇੱਥੇ ਹੈਗੇ ਆ, ਸਾਰੇ ਅਸਲੀ ਆ। ਸ਼ੀਸ਼ੇ ਦੇ ਅੰਦਰ ਅਸਲੀ ਰੱਖੇ ਗਏ ਆ ਤੇ ਉਹ ਸਿਲੀਕੋਨ ਨਾਲ ਮੂਰਤੀਆਂ ਬਣਾਈਆਂ ਗਈਆਂ, ਇੰਨੀਆਂ ਕੁ ਵਧੀਆ ਯਾਰ ਓਰੀਜਨਲ ਲੱਗਣ ਦੀਆਂ। ਮੇਰੀ ਤੇ ਰੂਹ ਖੁਸ਼ ਹੋ ਗਈ ਇੱਥੇ ਆ ਕੇ ਵੇਖ ਕੇ, ਇੰਨਾ ਕੁ ਜ਼ਿਆਦਾ ਮਜ਼ਾ। ਮੈਂ ਨਾ ਪੰਜਾਬੀ ਵਿਰਸਾ ਆਪਣਾ ਜੁੜਨਾ ਚਾਹੀਦਾ, ਆਪਣੇ ਲੋਕ ਆਉਣੇ ਚਾਹੀਦੇ ਸਾਰੇ ਇੱਥੇ ਵੇਖਣ। ਅੰਦਰ ਓਰੀਜਨਲ ਸ਼ਸਤਰ ਰੱਖੇ ਗਏ, ਇੰਨੇ ਭਾਰੀ ਭਾਰੀ ਸ਼ਸਤਰ ਕਿੱਦਾਂ ਚੁੱਕਦੇ ਹੋਣਗੇ ਪਹਿਲਿਆਂ ਦੇ ਜ਼ਮਾਨਿਆਂ ਵਿੱਚ, ਉਹ ਸਾਰੇ ਇੱਥੇ ਅੰਦਰ ਦੱਸੇ ਗਏ ਹੋਏ ਆ। ਆ ਪੌੜੀਆਂ ਇੱਥੋਂ ਉਤਰਦੇ ਹੁੰਦੇ ਸੀ ਜਨਰਲ ਡਾਇਰ ਬੰਗਲੋ ਜਿਨ੍ਹਾਂ ਦਾ ਕਿਹਾ ਜਾਂਦਾ, ਤੇ ਇੱਥੇ Maharaja ranjit singh ਵੀ ਹੁੰਦੇ ਸੀ, ਦਰਬਾਰ ਇੱਥੇ ਲਾਇਆ ਹੁੰਦਾ, ਇੱਥੇ ਬੈਠੇ ਹੁੰਦੇ ਸੀ। ਤੇ ਇਹ ਯਾਰ ਕਾਫੀ ਪੁਰਾਣੀਆਂ ਮੂਰਤੀਆਂ ਇੱਥੇ ਬਣਾਈਆਂ ਹੋਈਆਂ।
ਸਿਲੀਕੋਨ ਨਾਲ ਬਣਾਈਆਂ ਹੋਈਆਂ ਤੇ ਲੈਂਸ ਪਾਏ ਅੱਖਾਂ 'ਚ, ਐ ਓਰੀਜਨਲ ਲੱਗਦਾ ਵੇਖਣ ਨੂੰ। ਸ਼ਸਤਰ ਇੰਨੇ ਕੁ ਜ਼ਿਆਦਾ ਵੇਖਣ ਦਾ ਮਜ਼ਾ ਆਉਂਦਾ, ਇੰਨੇ ਭਾਰੀ ਹੁੰਦੇ ਸੀ ਪਹਿਲਾਂ, ਕਿੱਦਾਂ ਚੁੱਕਦੇ ਹੋਣਗੇ। ਅੱਜ ਕੱਲ੍ਹ ਤੇ ਕੋਈ ਮਾੜੀ ਚੀਜ਼ ਚੁੱਕਣੀ ਹੋਏ ਤੇ ਹੱਥ ਨੂੰ ਕੁਛ ਹੋ ਜਾਂਦਾ ਜਾਂ ਕਿਸੇ ਤੋਂ ਕੁਛ ਨੂੰ, ਪਰ ਉਦੋਂ ਇੰਨਾ ਕੁ ਜ਼ਿਆਦਾ ਮਤਲਬ ਕਿੰਨੀ ਤਾਕਤ ਚਾਹੀਦੀ ਹੋਊਗੀ ਉਦੋਂ ਸ਼ਸਤਰ ਚੁੱਕੋ। ਤੁਸੀਂ ਵੇਖੋਗੇ ਅੰਦਰ ਆ ਕੇ ਯਾਰ ਇੰਨਾ ਕੁ ਸਕੂਨ ਮਿਲਦਾ, ਮਜ਼ਾ ਆਉਂਦਾ ਵੇਖਣ ਨੂੰ ਬਹੁਤ ਹੀ ਜ਼ਿਆਦਾ। ਤੇ ਇੱਧਰ ਇੱਕ ਖੂਹੀ ਵੀ ਹੈਗੀ ਆ, ਆਹ ਤੁਹਾਨੂੰ ਮੈਂ ਦਿਖਾਉਣਾ ਖੂਹੀ, ਜਿਹੜੀ ਕਿ ਪੁਰਾਣੇ ਸਮੇਂ ਕਾਫੀ ਉਦੋਂ ਦੀ ਬਣੀ ਹੋਈ ਆ। ਇੱਟ ਇਹਦੀ ਥੱਲੇ ਪੁਰਾਣੀ ਹੀ ਆ, ਜਿਹੜੀ ਉੱਪਰ ਆ ਉਹ ਨਵੀਂ ਹੁਣ ਲਾਈ ਹੋਈ ਆ। ਆਹ ਤੁਹਾਨੂੰ ਦਿਖਾਉਣਾ ਇੱਧਰ ਖੂਹੀ, ਆਹ ਤੁਸੀਂ ਦੇਖੋ ਇੱਧਰ ਖੂਹੀ, ਆਹ ਵੇਖੋ, ਆਹ ਪੁਰਾਣੀ ਉਹੀ ਢਾਲ ਬਣੀ ਹੋਈ, ਉੱਦਾਂ ਹੀ ਜੰਗਾਲ ਲੱਗਾ ਉੱਦਾਂ ਹੀ। ਆ ਵੇਖੋ ਆਹ ਕੀ ਹੋ ਗਿਆ ਇਹਨਾਂ ਦਾ ਹਾਲ, ਕੀ ਬਣ ਗਿਆ। ਆਹ ਸਾਰੀ ਡੂੰਘੀ ਕਿੰਨੀ ਯਾਰ, ਥੱਲੇ ਉਹੀ ਇੱਟ ਆ ਪੁਰਾਣੀ, ਇੱਥੇ ਨਵੀਂ ਹੁਣ ਇੱਥੇ ਉੱਪਰ ਲਾਈ ਆ। ਇਹ ਸਾਰਾ ਕੁਝ ਇੱਦਾਂ ਬਣਾਇਆ ਸੀ, ਕਿੰਨਾ ਯਾਰ ਵਧੀਆ ਹੋਊਗਾ, ਮਤਲਬ ਉਦੋਂ ਕਿੰਨਾ ਮਜ਼ਾ ਆਉਂਦਾ ਹੋਊਗਾ। ਮੈਂ ਮਹਿਸੂਸ ਕਰ ਪਾਉਂਦਾ ਉਹ ਚੀਜ਼ ਨੂੰ ਵੀ ਕਿੱਦਾਂ ਉਹ ਹੋ ਸਕਦੀ ਆ, ਇੰਨਾ ਕੁ ਜ਼ਿਆਦਾ ਮਜ਼ਾ ਆਉਂਦਾ ਨਾ। ਤੇ ਉਹ ਤੋਂ ਬਾਅਦ ਤੋਸ਼ਾਖਾਨਾ ਜਿੱਥੇ ਹੀਰਾ ਰੱਖਿਆ ਗਿਆ ਵਾ, ਹੁਣ ਵੈਸੇ ਨਕਲੀ ਰੱਖਿਆ ਗਿਆ ਪਰ ਉੱਥੇ ਹੀ ਅਸਲੀ ਹੀਰਾ ਰੱਖਿਆ ਗਿਆ ਸੀ। ਤੇ ਉਹ ਮੈਂ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ। ਅੰਦਰ ਤੇ ਨਹੀਂ ਉਹਨਾਂ ਵੈਸੇ ਵੀਡੀਓ ਅਲਾਊਡ ਕੀਤੀ, ਨਾ ਇੱਥੇ ਅੰਦਰ ਵੀਡੀਓ ਅਲਾਊਡ ਕੀਤੀ, ਪਰ ਤੁਹਾਨੂੰ ਮੈਂ ਜਾਣਕਾਰੀ ਦੱਸਦੀ। ਹੁਣ ਹੀਰੇ ਦੀ ਸੱਚਾਈ ਸਾਰੀ ਤੁਹਾਨੂੰ ਮੈਂ ਦੱਸਦਾ ਵਾਂ। ਇਹ ਕਿਲ੍ਹਾ Maharaja ranjit singh ਨੇ ਜਦੋਂ ਆਪਣੇ ਸੈਨਿਕ ਮੰਗਾਏ ਬਾਹਰੋਂ ਬੜੇ ਵਧੀਆ ਯੂਰੋਪੀਅਨ ਦੇਸ਼ਾਂ ਦੇ ਬੜੇ ਬੜੇ ਮਤਲਬ ਦੇਸ਼ਾਂ ਤੋਂ ਘੈਂਟ ਘੈਂਟ ਆਪਣੇ ਫੌਜਾਂ ਮੰਗਾਈਆਂ ਹੋਈਆਂ ਸੀ, ਅੰਦਰ ਉਹ ਦੱਸੀਆਂ ਹੋਈਆਂ ਵਾ। ਇੱਧਰ ਹੈਗਾ ਤੋਸ਼ਾਖਾਨਾ, ਜਿਹੜਾ ਕਿ ਅੰਦਰ ਇਹਨਾਂ ਨੇ ਸਿੱਕੇ ਵੀ ਰੱਖੇ ਆ, ਅਸਲੀ ਸਿੱਕੇ ਆ, ਇਹਨੂੰ ਗੈਲਰੀ ਵਾਂਗੂ ਬਣਾ ਦਿੱਤਾ ਆ। ਤੇ ਅੰਦਰ ਹੀਰਾ ਵੀ ਰੱਖਿਆ ਆ, ਪਰ ਉਹ ਹੁਣ ਇਸ ਟਾਈਮ ਜਿੱਦਾਂ ਨਕਲੀ ਆ ਸਾਰਾ ਕੁਝ। ਅੰਦਰ ਸਿੱਕੇ ਕਈ ਅਸਲੀ ਵੀ ਹੈਗੇ ਆ ਤੇ ਸਿੱਕੇ ਥੋੜ੍ਹੇ ਮਤਲਬ ਉਹਨਾਂ ਟਾਈਪ ਬਣਾ ਕੇ ਰੱਖੇ ਹੋਏ ਆ। ਤੇ ਹੀਰਾ ਵੀ ਰੱਖਿਆ ਉਸੇ ਜਗ੍ਹਾ 'ਤੇ, ਪਰ ਨਕਲੀ ਰੱਖਿਆ ਹੋਇਆ ਹੁਣ ਤੇ ਆ, ਪਰ ਉੱਦਾਂ ਹੀ ਉਦੋਂ ਪਹਿਲਾਂ ਸਮੇਂ 'ਚ ਅਸਲੀ ਹੀਰਾ ਹੁੰਦਾ ਸੀ। ਤੇ ਪਤਾ ਨਹੀਂ ਕਿੰਨੇ ਬਾਦਸ਼ਾਹਾਂ ਦਾ ਕਤਲ ਹੋਇਆ ਇੱਥੇ ਇਸ ਹੀਰੇ ਕਰਕੇ। ਤੋਸ਼ਾਖਾਨਾ ਜਿਹਨੂੰ ਕਿਹਾ ਜਾਂਦਾ, ਇੱਥੇ ਪਤਾ ਨਹੀਂ ਕਿੰਨੇ ਬਾਦਸ਼ਾਹ ਜਾਨ ਲਈ। ਕਪੂਰ ਗ- ਕਪੂਰ ਮਲੀ ਕੋ ਹੀਰਾ ਆ ਜਾਂਦਾ, ਹੀਰਾ ਉਹ ਆਉਣ ਤੋਂ ਬਾਅਦ ਉਹ ਹੰਕਾਰ 'ਚ ਹੋ ਜਾਂਦਾ। ਕਿੰਨੇ ਹੀ ਕਤਲ ਹੋਏ ਕੋਹੇਨੂਰ ਹੀਰੇ ਕਰਕੇ, ਬਾਦਸ਼ਾਹ ਕਰਕੇ। ਅੱਗੇ ਅੱਗੇ ਆਪਣੇ ਉਹ ਬੇਟਿਆਂ ਨੂੰ ਦਿੰਦੇ ਰਹੇ, ਪਰ ਉਹ ਕੋਈ ਵੀ ਇਹਦਾ ਵਾਲੀ ਵਾਰਸ ਨਹੀਂ ਰਿਹਾ। ਫਿਰ ਹੀਰਾ ਇੱਕ ਦਿਨ ਆ ਕੇ ਗੁੰਮ ਹੋ ਜਾਂਦਾ ਵਾ। ਗੁੰਮ ਹੋ ਕੇ ਉੱਥੇ ਮਲਬੇ ਤੇ ਲੋਕੀ ਲੰਘਦੇ ਲੈਂਦੇ ਆ। ਉੱਥੇ ਲੜਾਈ ਲੱਗੀ ਹੋਈ ਸੀ, ਮਲਬੇ ਤੋਂ ਲੋਕੀ ਲੰਘਦੇ ਹੁੰਦੇ ਆ। ਫਿਰ ਉੱਥੇ ਇੱਕ ਆਮ ਬੰਦਾ ਇੱਕ ਲੰਘਣ ਹੁੰਦਾ ਵਾ, ਜਿਹੜਾ ਕਿ ਉਹ ਹੀਰੇ ਨੂੰ ਵੇਖਦਾ ਵਾ, ਪਰ ਉਹਨੂੰ ਆਮ ਜਿਹਾ ਲੱਗਦਾ, ਪੱਥਰੋਂ ਚੁੱਕ ਕੇ ਲੈ ਜਾਂਦਾ ਵਾ। ਫਿਰ ਉਹਦੇ ਸਿਪਾਹੀਆਂ ਨੂੰ ਕਿਤੇ ਉਹਨੂੰ ਉਹਦੇ ਕੋਲ ਹੀਰਾ ਦੇਖ ਲੈਂਦੇ ਆ। ਫਿਰ ਜਦੋਂ ਹੀਰਾ ਦੇਖਦੇ ਆ, ਫਿਰ ਉਹਨੂੰ ਕਹਿੰਦੇ ਆ ਵੀ ਤੂੰ ਕਿੱਥੋਂ ਮਿਲਿਆ? ਉਹ ਕਹਿੰਦਾ ਮੈਨੂੰ ਉੱਥੋਂ ਮਿਲਦਾ ਮਲ ਮਲਬੇ ਚੋਂ। ਫਿਰ ਉਹਨੂੰ ਲੈ ਜਾਂਦੇ ਆ ਹੀਰਾ, ਤੇ ਉਹ ਹੀਰਾ ਲੈ ਕੇ ਉਸ ਤੋਂ ਬਾਅਦ ਮੌਲਵੀ ਨੂੰ ਨਹੀਂ ਪਤਾ ਸੀ ਉਹ ਹੀਰਾ ਇੰਨਾ ਬੇਸ਼ਕੀਮਤੀ ਆ। ਫਿਰ ਉਹਦੇ ਸਿਪਾਹੀ ਉਹ ਲੁੱਟ ਕੇ ਲੈ ਜਾਂਦੇ ਤੇ ਉਹ ਹੀਰਾ ਸ਼ਾਹ ਸ਼ੂਜਾ ਨੂੰ ਦੇ ਦਿੰਦੇ ਆ, ਜੋ ਕਿ ਸ਼ਾਹ ਸ਼ੂਜਾ ਅਮੀਰ ਤਾਂ ਕੀ ਬਣਨਾ ਸੀ, ਸਾਰਾ ਬਰਬਾਦ ਹੋ ਕੇ ਰਹਿ ਗਿਆ। ਤੇ ਉਹ ਕਸ਼ਮੀਰ ਤੇ ਉਹਨੂੰ ਬਾਦਸ਼ਾਹ ਗ੍ਰਿਫਤਾਰ ਕਰ ਲੈਂਦੇ ਨੇ ਤੇ ਸ਼ਾਹ ਸ਼ੂਜਾ ਜਿਹੜਾ ਹੀਰਾ ਉਹ ਆਪਣੀ ਬੇਗਮ ਨੂੰ ਹੀਰਾ ਦੇ ਆਉਂਦਾ ਵਾ, ਜੋ ਕਿ ਉਹਦੀ ਬੇਗਮ ਹੀਰਾ ਸਾਂਭ ਲੈਂਦੀ ਆ ਤੇ ਉਸ ਤੋਂ ਬਾਅਦ ਉਹਨੂੰ ਕੈਦ ਕਰ ਲੈਂਦੇ ਆ। ਤੇ ਬੇਗਮ ਜਿਹੜੀ ਆ ਬਾਅਦ ਵਿੱਚ ਇੱਕ ਇਹੋ ਜਿਹੇ ਸਿਪਾਹੀ ਦੀ ਤਲਾਸ਼ ਵਿੱਚ ਸੀ ਕਿ ਜਿਹੜੀ ਉਹ ਉਹਦੇ ਪਤੀ ਨੂੰ ਛੁਡਾ ਸਕੇ, ਸ਼ਾਹ ਸ਼ੁਜਾ ਨੂੰ। ਤੇ ਉਹ ਯੋਧਾ ਜਿਹੜਾ ਹੈਗਾ ਉਹ Maharaja ranjit singh ਜੀ ਹੀ ਉਹਨਾਂ ਕੋਲ ਆਉਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ, ਉਹ ਸ਼ਰਤ ਰੱਖਦੀ ਆ ਕਿ ਅਸੀਂ ਤੁਹਾਨੂੰ ਹੀਰਾ ਦੇ ਦਾਂਗੇ, ਤੁਸੀਂ ਮੇਰੇ ਪਤੀ ਨੂੰ ਛੁਡਾ ਲਿਆਓ ਕਸ਼ਮੀਰ ਤੋਂ। ਜਦੋਂ Maharaja ranjit singh ਜੀ ਆਪਣੇ ਫੌਜਾਂ ਲੈ ਕੇ ਜਾਂਦੇ, ਫਿਰ ਕਸ਼ਮੀਰ ਤੋਂ ਉਹਨਾਂ ਨੂੰ ਛੁਡਾ ਕੇ ਲੈ ਆਉਂਦੇ ਆ। ਤੇ ਜਦੋਂ ਕਸ਼ਮੀਰ ਤੋਂ ਛੁਡਾ ਕੇ ਲਿਆਉਂਦੇ ਆ ਤੇ ਉਹ ਹੀਰਾ ਮੰਗਦੇ ਆ, ਉਹਨਾਂ ਦੋਵਾਂ ਦੇ ਪਤੀ ਪਤਨੀ ਵਿੱਚ ਖੋਟ ਮਨ ਚ ਆ ਜਾਂਦੀ ਆ। ਉਹਨਾਂ ਨੂੰ Maharaja ranjit singh ਨੂੰ ਨਕਲੀ ਹੀਰਾ ਦਿੰਦੇ ਆ। ਜਦੋਂ ਨਕਲੀ ਹੀਰਾ ਦਿੰਦੇ ਆ ਤੇ Maharaja ranjit singh ਆਪਣੇ ਇਹ ਜਿਹੜੇ ਹੁੰਦੇ ਉਹਨਾਂ ਦੇ ਉਹਨਾਂ ਕੋਲ ਹੀਰਾ ਦੀ ਪਰਖ ਕਰਾਉਂਦੇ ਆ ਤੇ ਉਹ ਨਕਲੀ ਹੀਰਾ ਹੁੰਦਾ। ਤੇ ਉਹਨਾਂ ਨੂੰ ਕਹਿੰਦੇ ਆ ਵੀ ਅਸੀਂ ਤੁਸੀਂ ਸਾਡੀ ਸ਼ਰਨ ਵਿੱਚ ਹੋ, ਅਸੀਂ ਚਾਹੀਏ ਤੇ ਤੁਹਾਡੇ ਕੋਲ ਹੀਰਾ ਲੈ ਸਕਦੇ ਹਾਂ। ਪਰ ਉਹ ਇੱਦਾਂ ਨਹੀਂ ਕਰਦੇ, Maharaja ranjit singh ਜੀ ਇੱਦਾਂ ਨਹੀਂ ਕਰਦੇ। ਤੁਹਾਨੂੰ ਪਤਾ ਸਾਡੇ ਪੰਜਾਬੀਆਂ ਦਾ ਇਹੋ ਹੀ ਹੁੰਦਾ ਵਾ, ਅਸੀਂ ਕਿਸੇ ਨਾਲ ਮਾੜੀ ਨਹੀਂ ਕਰਨੀ ਹੁੰਦੀ, ਤੇ ਉਹ ਸੋ ਇੱਦਾਂ ਨਹੀਂ ਕਰਦੇ। ਉਸ ਤੋਂ ਬਾਅਦ ਉਹ ਹੀਰਾ ਉਹਨਾਂ ਨੂੰ ਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਦੇਣਾ ਹੀ ਪੈਣਾ, ਫਿਰ ਉਹ ਹੀਰਾ ਦੇ ਦਿੰਦੇ ਆ। ਕਸ਼ਮੀਰ ਤੋਂ ਜੰਗ ਜਿੱਤ ਆਉਂਦੇ ਆ ਤੇ ਹੀਰਾ ਮੁੜ ਕੇ ਉਹਦੇ ਘਰ ਵਾਲੇ ਛੁਡਾ ਲਿਆਉਂਦੇ ਆ। Maharaja ranjit singh ਦੀ ਸੱਜੀ ਖੱਬੀ ਅੱਖ ਬਚਪਨ ਤੋਂ ਹੀ ਘੱਟ ਦੇਖਦੀ ਹੁੰਦੀ ਸੀ ਤੇ ਉਹ ਸੱਜੀ ਬਾਂਹ 'ਤੇ ਹਮੇਸ਼ਾ ਆਪਣੇ ਹੀਰੇ ਨੂੰ ਬੰਨ੍ਹ ਕੇ ਰੱਖਦੇ ਹੁੰਦੇ ਸੀ ਤਾਂ ਕਿ ਮੇਰੀ ਨਿਗਾਹ ਜਦੋਂ ਪਏ ਹੀਰਾ ਮੇਰੇ ਕੋਲ ਹੋਵੇ। ਫਿਰ ਜਦੋਂ ਕੋਈ ਵੱਡੇ ਮਹਾਰਾਜੇ ਮਰੂਜੇ ਉਹਨਾਂ ਨੂੰ ਮਿਲਣ ਆਉਣੇ ਤੇ ਉਹਨਾਂ ਨੇ ਮੱਥੇ ਵਿੱਚ ਆਪਣੇ ਜੜ ਲੈਣਾ ਹੁੰਦਾ ਸੀ ਹੀਰਾ। ਤੇ ਉਹ ਦੇਖ ਸਕਦੇ ਹੋ ਅਜਾਇਬ ਘਰ ਉੱਥੇ ਮਤਲਬ ਆਰਟ ਗੈਲਰੀ ਵਿੱਚ ਉੱਥੇ ਅੰਦਰ ਰੱਖਿਆ ਹੋਇਆ, ਇੰਨਾ ਵਧੀਆ ਤਰੀਕੇ ਨਾਲ ਦਰਸਾਇਆ ਹੋਇਆ ਨਾ, ਮਜ਼ਾ ਆ ਜਾਂਦਾ ਦੇਖ ਕੇ। ਉਸ ਤੋਂ ਬਾਅਦ ਉਹ ਥੋੜ੍ਹੇ ਬਿਮਾਰ ਪੈ ਜਾਂਦੇ, ਉਹਨਾਂ ਨੂੰ ਤਿੰਨ ਅਟੈਕ ਹੁੰਦੇ ਆ ਤੇ ਉਹਨਾਂ ਦਾ ਪਾਸਾ ਇੱਕ ਖਲੋ ਜਾਂਦਾ Maharaja ranjit singh ਦਾ। ਤੇ ਉਸ ਤੋਂ ਬਾਅਦ ਉਹ ਥੋੜ੍ਹਾ ਬੈੱਡ 'ਤੇ ਮਤਲਬ ਪੈ ਜਾਂਦੇ ਆ। ਉਦੋਂ Maharaja ranjit singh ਦੇ ਆਖਰੀ ਦਿਨ ਚੱਲਣ ਦੇ ਹੁੰਦੇ ਆ ਤੇ ਉਦੋਂ ਆਪਣੇ ਪੰਡਤ ਉਹਨਾਂ ਦਾ ਆਉਂਦਾ, ਉਹਨਾਂ ਨੂੰ ਕਹਿੰਦਾ ਵਾ, ਦੱਸਦਾ ਵੀ Maharaja ranjit singh ਜੀ ਇਸ਼ਾਰਾ ਦੇ ਦਿੰਦੇ ਨੇ ਕੋਈ, ਉਹਨਾਂ ਨੂੰ ਸਮਝ ਲੱਗ ਜਾਂਦੀ ਆ। ਪਰ Maharaja ranjit singh ਜੀ ਕਹਿੰਦੇ ਨੇ ਕਿ ਇਹ ਹੀਰਾ ਦਾਨ ਕੀਤਾ ਜਾਵੇ ਮੰਦਿਰ ਦੇ ਵਿੱਚ। ਮੇਰੇ ਹਿਸਾਬ ਨਾਲ ਉਹ ਮੰਦਿਰ ਆਹੀ ਹੀ ਇਹਦੀ ਗੱਲ ਕਰਦੇ, ਸ਼ਾਇਦ ਉਹੀ ਮੰਦਿਰ ਆ, ਸ਼ਿਵ ਜੀ ਦਾ ਮੰਦਿਰ ਆ, ਸ਼ਾਇਦ ਇੱਥੇ ਦਾਨ ਕਰਨਾ ਚਾਹੁੰਦੇ ਸੀ Maharaja ranjit singh ਜੀ, ਪਤਾ ਨਹੀਂ, ਪੱਕਾ ਨਹੀਂ ਪਤਾ, ਇਹ ਮੰਦਿਰ ਹੀ। ਤੇ ਉਸ ਤੋਂ ਬਾਅਦ ਉਹਨਾਂ ਦੀ ਉਹ ਸ਼ਹੀਦ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਕਹਿੰਦੇ Maharaja ranjit singh ਦਾਨ ਕਰਨਾ ਚਾਹੁੰਦੇ ਤੇ ਪਤਾ ਨਹੀਂ, ਪਰ ਉਹ ਕਹਿੰਦੇ ਸੀ ਇਹ ਸਾਰੇ ਉੱਥੇ ਲੋਕ ਜਿਹੜੇ ਹੈਗੇ ਉਹ ਕਹਿੰਦੇ ਸੀ ਵੀ ਅਗਲਾ ਵਾਰਿਸ ਉਹੀ ਹੋਊਗਾ ਇਹਦਾ ਹੀਰੇ ਦਾ, ਜਿਹੜਾ ਅਗਲਾ ਪੰਜਾਬ ਦਾ ਰਾਜਾ ਬਣੇਗਾ। ਉਸ ਤੋਂ ਬਾਅਦ Maharaja ranjit singh ਸ਼ਹੀਦ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਅੰਗਰੇਜ਼ਾਂ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਵਾ ਤੇ ਉਹ ਤੇ ਪਹਿਲਾਂ ਹੀ ਖਾਲਸੇ ਰਾਜ ਤੇ ਅੱਖ ਰੱਖਦੇ ਤੇ ਹੀਰੇ ਤੇ ਵੀ ਉਹਨਾਂ ਦੀ ਅੱਖ ਪੈ ਗਈ। ਉਹ ਚਾਹੁੰਦੇ ਸੀ ਵੀ ਹੀਰਾ ਵੀ ਸਾਡੇ ਕੋਲ ਆ ਜਾਏ। Maharaja ranjit singh ਦੇ ਸ਼ਹੀਦ ਹੋਣ ਤੋਂ ਬਾਅਦ ਇਹ ਰਾ ਖਾਲਸਾ ਰਾਜ ਵਿਖਰਨਾ ਸ਼ੁਰੂ ਹੋ ਗਿਆ, ਆਪਸ 'ਚ ਲੜਾਈਆਂ ਵਧਣੀਆਂ ਸ਼ੁਰੂ ਹੋ ਗਈਆਂ ਸੀ, ਬਹੁਤ ਜ਼ਿਆਦਾ ਮਤਲਬ ਬਿਖਰ ਬਿਖਰ ਕੇ ਰਹਿ ਗਿਆ ਇੱਕ ਹਿਸਾਬ ਦਾ। ਬਾਅਦ ਵਿੱਚ ਜਦੋਂ Maharaja ranjit singh ਦੇ ਸ਼ਹੀਦ ਹੋਣ ਤੋਂ ਬਾਅਦ ਇਹ ਰਾ ਖਾਲਸਾ ਰਾਜ ਵਿਖਰਨਾ ਸ਼ੁਰੂ ਹੋ ਗਿਆ, ਧੋਖੇ ਧੜੀਆਂ ਸਾਰਾ ਕੁਝ ਹੋਣ ਲੱਗ ਪਿਆ। ਉਸ ਤੋਂ ਬਾਅਦ ਰਾਜਾ ਬਣਿਆ ਖੜਕ ਸਿੰਘ। ਖੜਕ ਸਿੰਘ ਨੂੰ ਹੀਰਾ ਦੇ ਦਿੱਤਾ ਗਿਆ, Kohinoor heera. ਉਸ ਤੋਂ ਬਾਅਦ ਖੜਕ ਸਿੰਘ ਜਦੋਂ ਖੜਕ ਸਿੰਘ ਨੂੰ ਵੀ ਸ਼ਹੀਦ ਕੀਤਾ ਜਾਂਦਾ। ਉਸ ਤੋਂ ਬਾਅਦ ਉਹਦਾ ਪੁੱਤਰ ਨੂੰ ਬਣਾਇਆ ਜਾਂਦਾ ਮਹਾਰਾਜਾ ਪੰਜਾਬ ਦਾ, ਨੌ ਨਿਹਾਲ ਸਿੰਘ ਜੀ ਦਾ ਨਾਂ ਸੀ, ਉਹਨੂੰ ਹੀਰਾ ਦੇ ਦਿੱਤਾ ਜਾਂਦਾ ਤੇ ਉਹ ਫਿਰ ਨੌ ਨਿਹਾਲ ਸਿੰਘ ਨੂੰ ਵੀ ਮਾਰ ਦਿੱਤਾ ਜਾਂਦਾ। ਥੋੜ੍ਹੇ ਸਮੇਂ ਵਿੱਚ ਪੰਜਾਬ ਨੇ ਕਈ ਰਾਜੇ ਖੋ ਦਿੱਤੇ ਜਾਂਦੇ। Maharaja ranjit singh ਦੀ ਸਭ ਤੋਂ ਰਾਣੀ ਛੋਟੀ ਜਿੰਦਾ, ਉਹਦੇ ਪੁੱਤਰ ਪੰਜ ਸਾਲ ਦੇ ਨੂੰ ਇਸ ਹੀਰੇ ਦਾ ਵਾਰੀ ਵਾਰਿਸ ਬਣਾਇਆ ਗਿਆ। ਤੇ ਪਰ ਅੰਗਰੇਜ਼ਾਂ ਦੀ ਅੱਖ ਬੜੀ ਹੀਰੇ ਤੇ ਪੈ ਗਈ ਛੇਤੀ। ਉਹਨਾਂ ਨੂੰ ਪਤਾ ਲੱਗ ਗਿਆ ਹੁਣ ਆਪਣਾ ਪੰਜਾਬ ਦੱਬਣਾ ਤੇ ਹੀਰਾ ਦੱਬਣਾ ਬੜਾ ਉਹਨਾਂ ਦੇ ਆਸਾਨ ਹੋ ਗਿਆ ਸੀ। ਫਿਰ ਇਹ ਵੀ ਦੱਸਿਆ ਜਾਂਦਾ ਜਦੋਂ ਦਲੀਪ ਸਿੰਘ ਉਹ ਬਣ ਜਾਂਦੇ ਮਹਾਰਾਜਾ, ਉਸ ਤੋਂ ਬਾਅਦ ਉਹਨਾਂ ਦੀ ਇਹ ਮਾਤਾ ਤੋਂ ਅਲੱਗ ਕੀਤਾ ਜਾਂਦਾ ਅੰਗਰੇਜ਼ਾਂ ਦੁਆਰਾ ਬੜੀ ਆਸਾਨੀ ਨਾਲ। ਇੱਥੇ ਗੱਦਾਰ ਕਈ ਹੁੰਦੇ ਆ, ਗੱਦਾਰੀ ਕਰਕੇ ਹੀ ਉਹ ਸਾਰਾ ਕੁਝ ਉਹਨਾਂ ਕੋਲ ਖੋਹ ਲਿਆ ਜਾਂਦਾ ਤੇ ਅੰਗਰੇਜ਼ ਬੜੀ ਆਸਾਨੀ ਨਾਲ ਦਲੀਪ ਸਿੰਘ ਮਹਾ ਮਹਾਰਾਜਾ ਦਲੀਪ ਸਿੰਘ ਜੀ ਕੋ ਸਾਈਨ ਵੀ ਕਰਾ ਲੈਂਦੇ ਤੇ ਕੋਹੀਨੂਰ ਦਾ ਵੀ ਲੈ ਲੈਂਦੇ ਉਹਨਾਂ ਕੋਲ ਸਾਈਨ, ਵਾਰੀ ਵਾਰੀ ਬਣ ਜਾਂਦਾ ਤੇ ਉਹ ਜਿਹੜਾ ਅੰਗਰੇਜ਼ ਹੀ ਫਿਰ ਆਪਣਾ ਸਿੱਖੀ ਰਾਜ ਬਿਖਰ ਕੇ ਰਹਿ ਜਾਂਦਾ ਤੇ ਅੰਗਰੇਜ਼ਾਂ ਦਾ ਰਾਜ ਆ ਜਾਂਦਾ। ਇੱਦਾਂ ਅੰਗਰੇਜ਼ਾਂ ਦਾ ਰਾਜ ਆਇਆ ਸੀ। ਅੰਗਰੇਜ਼ਾਂ ਦਾ ਰਾਜ ਆਉਣ ਤੋਂ ਬਾਅਦ ਜਿਹੜਾ ਹੀਰਾ ਉਹਨਾਂ ਕੋਲ ਚੱਲ ਜਾਂਦਾ। ਫਿਰ ਉਹ ਇੱਕ ਮੀਡੀਆ ਨਾਂ ਦੀ ਸ਼ਿਪ ਤੋਂ ਆਇਆ ਜਾਂਦਾ, ਲਾਹੌਰ ਲਾਹੌਰ ਆਏ ਸੀ ਮੀਡੀਆ ਨਾਮ ਦੀ ਸ਼ਿਪ ਤੋਂ, ਉੱਥੇ ਬੈਠ ਕੇ ਉਹ ਹੀਰਾ ਲੈ ਕੇ ਚਲੇ ਜਾਂਦੇ ਨੇ। ਇਹ ਹੀਰਾ ਭਾਰਤ ਤੋਂ ਇੰਗਲੈਂਡ ਸ਼ਿਪ ਵਿੱਚ ਭੇਜਿਆ ਜਾਂਦਾ। ਫਿਰ ਮਹਾਰਾਜਾ ਦਲੀਪ ਸਿੰਘ ਨੂੰ ਵੀ ਉੱਥੇ ਭੇਜਿਆ ਜਾਂਦਾ ਤਾਂ ਉਹਨਾਂ ਕ੍ਰਿਸਚਨ ਬਣਾ ਦਿੱਤਾ ਜਾਂਦਾ ਤੇ ਉਹ ਬੜੀ ਆਸਾਨੀ ਨਾਲ ਉਹਨਾਂ ਨੂੰ ਕ੍ਰਿਸਚਨ ਬਣਾ ਦਿੰਦੇ ਨੇ। ਤੇ ਇਹ ਹੀਰਾ ਅਸਲ 'ਚ ਕਿਸੇ ਨੇ ਲਿਖਿਆ ਸੀ ਕਿ ਇਹ ਹੀਰਾ ਬਰਬਾਦੀ ਦਾ ਕਾਰਨ ਬਣੇਗਾ ਤੇ ਸੱਚੀ ਬਰਬਾਦੀ ਦਾ ਕਾਰਨ ਬਣਿਆ। ਹਿਮਾਯੂੰ, ਬਾਬਰ, ਖਿਲਜੀ, ਪਤਾ ਨਹੀਂ ਕਿੰਨੇ ਹੀ ਬਾਦਸ਼ਾਹ, Maharaja ranjit singh, ਸਾਰੇ ਹੀਰੇ ਨੂੰ ਰਾਜ ਤੇ ਕਰ ਪਾਏ, ਪਰ ਕਿਸੇ ਵੀ ਕੋਲ ਹੀਰਾ ਨਹੀਂ ਰਿਹਾ। ਇਹ ਸੀ ਇਤਿਹਾਸ। ਉਸ ਤੋਂ ਬਾਅਦ ਤੁਸੀਂ ਸੋਚਦੇ ਹੋਗੇ ਇੰਗਲੈਂਡ ਜਾ ਕੇ ਕਿਵੇਂ ਹੀਰਾ ਬਚ ਗਿਆ। ਇੰਗਲੈਂਡ ਇਸ ਕਰਕੇ ਬਚ ਗਿਆ ਹੀਰਾ ਕਿਉਂਕਿ ਇੰਗਲੈਂਡ ਜਾ ਕੇ ਇਹ ਹੀਰਾ ਉੱਥੇ ਪਹੁੰਚ ਜਾਂਦਾ ਤੇ ਉੱਥੇ ਪ੍ਰਦਰਸ਼ਨੀ ਲਾਈ ਜਾਂਦੀ ਹੈ ਤੇ ਬੜੀ ਬੜੀ ਕਿਲੋਮੀਟਰ ਦੀਆਂ ਲਾਈਨਾਂ ਲਾ ਕੇ ਅੰਗਰੇਜ਼ ਦੇ ਲੋਕ ਦੇਖਣ ਆਉਂਦੇ ਉਹ ਹੀਰੇ ਨੂੰ। ਇੰਗਲੈਂਡ ਦੇ ਸ਼ਾਹੀ ਪਰਿਵਾਰ ਨੇ ਬੜੀ ਬੇਇੱਜ਼ਤੀ ਮਹਿਸੂਸ ਕੀਤੀ ਕਿ ਇੰਨਾ ਹੀਰਾ ਵਧੀਆ ਡੱਲ ਕਿੱਦਾਂ ਹੋ ਗਿਆ। ਫਿਰ ਉਹਨਾਂ ਆਪਣੇ ਸ਼ਾਹੀ ਜਵਾਰੀ ਸੱਦੇ ਤੇ ਉਹਨਾਂ ਕੋਲ ਤਰਾਸ਼ਿਆ ਹੀਰਾ। ਤਰਾਸ਼ ਤੇ ਹੀਰਾ ਸੱਤ ਸੌ ਤਿਰਾਨਵੇਂ ਕੈਰਟ ਦਾ ਹੀਰਾ ਸੀ, ਜਿਹੜਾ ਕਿ ਬਾਅਦ ਵਿੱਚ ਇੱਕ ਸੌ ਛਿਆਸੀ ਕੈਰਟ ਦਾ ਸਿਰਫ ਰਹਿ ਜਾਂਦਾ। ਉਸ ਨੂੰ ਤਰਾਸ਼ਣ ਤੋਂ ਬਾਅਦ ਸਿਰਫ ਫਿਰ ਇੱਕ ਸੌ ਪੰਜ ਕੈਰਟ ਦਾ ਹੀਰਾ ਰਹਿ ਜਾਂਦਾ, ਜਿਹੜਾ ਕਿ ਹੀਰਾ ਰਹਿ ਚੁੱਕਾ ਸੀ ਤਰਾਸ਼ਣ ਤੋਂ ਬਾਅਦ। ਬਾਕੀ ਬੜੀ ਮਹਿਸੂਸ ਕੀਤੀ ਉਹਨਾਂ ਬੇਇੱਜ਼ਤੀ ਸ਼ਾਹੀ ਪਰਿਵਾਰ ਨੇ। ਬਾਦਸ਼ਾਹ ਕੋ ਹੀਰਾ ਰਹੇਗਾ, ਜਿਹੜਾ ਵੀ ਬਾਦਸ਼ਾਹ ਕੋ ਹੀਰਾ ਰਹੇਗਾ ਉਹ ਬਰਬਾਦ ਹੋਈ ਜਾਣਗੇ, ਰਾਜ ਕਰਨਗੇ ਪਰ ਬਰਬਾਦ ਹੋਣਗੇ। ਉਸ ਤੋਂ ਬਾਅਦ ਇੰਗਲੈਂਡ ਦੀ ਮਹਾਰਾਣੀ ਨੇ ਹੀਰਾ ਪਾਇਆ। ਫਿਰ ਉਸ ਤੋਂ ਬਾਅਦ ਕਈ ਮਹਾਰਾਣੀਆਂ ਨੇ ਹੀਰੇ ਬਦਲੇ ਪਾਈ ਗਏ, ਉਹਨਾਂ ਨੂੰ ਕੁਝ ਨਹੀਂ ਹੋਇਆ। ਮਤਲਬ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਹੀਰਾ ਇਹ ਹੀਰਾ ਸਿਰਫ ਮਤਲਬ ਔਰਤਾਂ ਪਹਿਨ ਸਕਦੀਆਂ ਨੇ। ਔਰਤਾਂ ਨੇ ਪਹਿਨਿਆ ਤੇ ਉਹਨਾਂ ਦਾ ਹੀਰੇ ਦਾ ਕੀਮਤ ਵੀ ਵੱਧ ਗਈ ਤੇ ਹੀਰਾ ਇੰਨਾ ਕੁ ਸੁੰਦਰ ਹੋ ਗਿਆ, ਮਤਲਬ ਬੜਾ ਹੀ ਵਧੀਆ ਹੋ ਗਿਆ। ਤੇ ਉਹਨਾਂ ਦੇ ਬੱਚੇ ਬ- ਹੀਰਾ ਪਾ ਕੇ ਬੜੀਆਂ ਮਹਾਰਾਣੀਆਂ ਨੇ ਬਦਲੇ ਤੇ ਉਹ ਬਚੇ ਵੀ ਰਹੇ, ਉਹਨਾਂ ਦਾ ਨੁਕਸਾਨ ਕੋਈ ਵੀ ਨਹੀਂ ਹੋਇਆ। ਇਹ ਸਾਰਾ ਹੀ ਆਪਾਂ ਜਾਣਕਾਰੀ ਦਿੱਤੀ ਤੁਹਾਨੂੰ ਇਸ ਗੋਬਿੰਦਗੜ੍ਹ ਕਿਲ੍ਹੇ Maharaja ranjit singh ਦੀ, ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਹੀ ਹੈ।
ਮੈਂ ਚਾਹੁੰਦਾ ਸਾਰੇ ਜਾਣੇ ਜ਼ਰੂਰ ਆਉਣ, ਜਿਹੜਾ ਕਿ ਆਪਣਾ ਵਿਰਸਾ ਜੁੜਿਆ। ਬਹੁਤ ਘੱਟ ਪੰਜਾਬੀ ਨੂੰ ਇੱਥੇ ਦੇਖਣ ਨੂੰ ਮਿਲੇ, ਬਾਹਰ ਦੇ ਲੋਕ ਆਸ ਪਾਸੇ ਉਹੀ ਦੇਖਣ ਨੂੰ ਮਿਲਦੇ ਆ। ਬਾਕੀ ਜੇ ਜਾਣਕਾਰੀ ਵਧੀਆ ਲੱਗੀ ਹੋਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਜਾਣਕਾਰੀ ਜ਼ਰੂਰ ਸ਼ੇਅਰ ਕਰ ਦਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਬ ਤੱਕ ਲਈ ਬਾਏ ਬਾਏ।